ਦੋਸਤੋ, 24 ਤਰੀਕ ਨੂੰ ਸਾਡੇ Guru ravidass ਜੀ ਦਾ ਜਨਮ ਦਿਨ ਦਿਹਾੜਾ ਮਨਾਇਆ ਜਾ ਰਿਹਾ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਸਫਾਈ ਕਰਨ ਲੱਗੇ ਹਾਂ ਤੇ ਸਾਡੀ ਪੂਰੀ ਤਿਆਰੀ ਹੋ ਰਹੀ ਹੈ। ਹਾਂ। ਫੋਰਸ ਤੇ ਆਈ ਜਾਂਦੀ ਹੈ ਕਿ। ਸੁਣੋ, ਸੁਣੋ, ਇਹਦੀ ਗੱਲ ਵੀ ਸੁਣੋ। ਬੋਲ, ਬੋਲ। ਹਾਂ। ਅੱਛਾ।
ਗੱਲਾਂ ਨੋਟ ਕਰਨੀਆਂ ਸਾਥ ਵੀਡੀਓ ਕੈਮਰੇ।
ਆਹ, ਇਹ ਦੇਖੋ ਜੀ, ਕੁੜੀ ਬੜੀ ਦੂਰੋਂ ਆਈ ਹੈ ਵਿਚਾਰੀ ਸੇਵਾ ਕਰਨ। ਬੂਟ ਦਾਂਗਾ ਕਾਲੂ, ਪੈਲੀ ਚ ਲਾਉਣ ਲਈ। ਆਹੋ। ਕਾਲੂ, ਪੱਲੀ ਤੇ ਭੈਣ ਚ ਬੜੀ ਵੱਡੀ ਆ ਗਈ ਹੈ, ਕਿਤੇ ਸਾਰਾ ਕੂੜਾ ਹੀ ਨਾ ਇਹਦੇ ਵਿੱਚ ਆ ਜੇ। ਪੱਲੀ ਜਾਂ ਘਰੋਂ ਪੋਣਾ ਲਿਆਂਦਾ ਤੂੰ? ਚੱਲ ਕਾਲੂ।
ਮੈਂ ਤੁਸੀਂ ਇਹਦੀ ਬਣਾਓ ਤੇ ਉਹ ਤੁਹਾਡੀ ਬਣਾਉਂਦੀ ਹੈ। ਆ ਮੇਰੀ ਬਣਾ ਪਹਿਲਾਂ।
ਲੈ ਭਰਜਾਈ ਤੂੰ ਲੈ। ਭੈਣ ਦੀ ਆ ਥੱਲੇ ਕੁਛ। ਹੁਣ ਫੋਰਸ, ਅਸਲੀ ਫੋਰਸ ਤੇ ਹੁਣ ਆਈ ਹੈ ਕਿ ਕਾਲੂ, ਅਸਲੀ ਫੋਰਸ ਤੇ ਹੁਣ ਆਈ ਹੈ। ਆਂਟੀ ਹੱਲਾ ਮਾਰ ਦੇ ਬਸ ਮਿੰਟੋ ਮਿੰਟ ਹੀ। ਪਤਾ ਲੱਗ ਜੇ ਕਿ ਸਫਾਈ ਹੋਈ ਆ। ਭਰਜਾਈ, ਕਿੱਦਾਂ ਦਾ ਫੀਲ ਹੋ ਰਿਹਾ? ਆ ਰਿਹਾ ਗੁਰੂ ਦੀ ਲਹਿਰ ਚ ਆ ਰਹੀ ਹੈ ਪੂਰੀ? ਹੈਂ? ਗੁਰੂ ਦੀ ਲਹਿਰ ਚ ਆ ਰਹੀ ਹੈ ਨਾ? ਇਹਨੂੰ ਕਹਿੰਦੇ ਸੇਵਾ। ਇਹੀ ਤੇ ਨਾਲ ਜਾਣੀ ਹੈ ਤੇਰੇ। ਕਿਉਂ ਕਾਕਾ? ਹਰਮਨ ਨੂੰ ਵੀ ਦੇਖ ਲੈ, ਇਹਨੇ ਸਾਰਾ ਪਰਿਵਾਰ ਲਾਤਾ, ਇਹ ਲੇਖੇ ਲਾਤੀ ਬਾਬੇ ਦੇ ਨਾਲ ਜ਼ਿੰਦਗੀ। ਬੰਦਾ ਉਧਰ ਲੱਗਾ ਵਿਚਾਰਾ, ਜਨਾਨੀ ਇੱਧਰ ਲੱਗੀ ਆ, ਕੁੜੀ ਵਿਚਾਰੀ ਬਾਲਟੀ ਭਰਨ ਦੀ ਆ, ਮੁੰਡੇ ਨੇ ਵੀ ਆਏ ਨਾ ਹੌਲੀ ਜਿਹੀ ਗਰਾਹੀ ਕਰਨ। ਹਾਂ। ਹੁਣ ਹੋ ਗਿਆ।
ਉਹ ਵੀ ਚੱਲ ਝੱਟਾ ਤੇ ਜਿਹੜਾ ਬੈਠੇ ਉੱਥੇ, ਉਹ ਵਿਚਾਰਾ ਉੱਥੇ ਬੋਲੇ ਤੇ ਉੱਥੇ ਬੈਠੀ ਸੀ।
ਕੋਈ ਸੇਵਾ ਕਰਨ ਦਾ ਫਾਇਦਾ ਨਹੀਂ, ਮਾਂ ਆਈ ਤੇ ਖਵਾਏ ਬੰਦ ਕਰ।
ਲਿਆਓ, ਲਿਆਓ, ਲਿਆਓ ਛੇਤੀ, जल्दी लेके आओ, बातें करते बीच में।
ਮਹਾਰਾਜ। ਕਿਉਂ ਕਾਕਾ, ਕੀ ਨਾਮ ਹੈ ਤੇਰਾ?
रुद्र।
क्या नाम है बेटा आपका?
रुद्र।
कौन सी क्लास में पढ़ते हो? कौन से स्कूल में?
Lotus international.
Oh my God, lotus है। और टेबल कितने कहाँ तक आते हैं आपको? वन का टेबल आता है, टू का आता है? ਉਹ ਵੀ ਪੈਣ ਲੱਗੀ ਅੱਜ ਮਿੱਟੀ ਤੇ ਆਪਣਾ ਆ ਗਿਆ ਟਰੈਕਟਰ। ਅੱਜ ਪਾਵਾਂਗੇ ਅਸੀਂ ਮਿੱਟੀ ਤੇ ਸਫਾਈ ਚੱਲਣ ਦੀ ਜ਼ੋਰਾਂ ਨਾਲ। ਖਿੱਚ ਕੇ ਰੱਖੋ ਕੰਮ ਨੂੰ। ਸੋਨੂੰ ਪਾ ਦੇਖ ਕਿੱਥੇ ਸਟਾਣੀ ਆ। ਦਾਤਰੀ, ਦਾਤਰੀ ਚੁੱਕ। ਆ ਚੁੱਕ ਪੁੱਤ ਗਲਾਸ।
ਝਟਕਾ ਮਰਾਈ ਮਾੜਾ ਜਿਹਾ।
ਖਿੱਚ ਲੈ ਥੋੜੀ ਗਾਂਹ। ਬਸ ਬਸ, ਝਟਕਾ ਲਵਾਈ, ਝਟਕਾ।
ओके, है। ठीक है। एक और बढ़िया। आपे निकल जाना ना।
ਚੱਲ ਜਾਣਾ, ਉਹਨੂੰ ਕਿਹੜਾ ਰਸਤਾ ਨਹੀਂ ਪਤਾ।
ਮੇਰੇ ਯਾਰੋ ਬੇਰੁਜ਼ਗਾਰੋ, ਐਵੇਂ ਨਾ ਹੌਸਲਾ ਹਾਰੋ, ਤਕੜੇ ਹੋ ਕੇ ਹੰਭਲਾ ਮਾਰੋ, ਵਕਤ ਗੁਜ਼ਰਦਾ ਜਾਵੇ ਜੀ। ਅੱਖਾਂ ਖੋਲੋ ਹੁਣ ਨਾ ਡੋਲੋ, ਐਵੇਂ ਨਾ ਜਵਾਨੀ ਰੋਲੋ, ਜਜ਼ਬਾ ਆਪਣੇ ਅੰਦਰੋਂ ਟੋਲੋ, ਮਿਹਨਤ ਰੰਗ ਲਿਆਵੇਗੀ। ਕੀ ਹੁੰਦੀਆਂ ਨੇ ਤਕਦੀਰਾਂ, ਇਹ ਹੱਥਾਂ ਦੀਆਂ ਲਕੀਰਾਂ, ਯਾਰੋ ਬਦਲ ਦਿਓ ਤਸਵੀਰਾਂ, ਡਰ ਜਾਣਾ ਮਨਜ਼ੂਰ ਨਹੀਂ। ਜੇ ਹੋਣ ਇਰਾਦੇ ਪੱਕੇ, ਭਾਵੇਂ ਦੁਨੀਆ ਮਾਰੇ ਧੱਕੇ, ਬੰਦਾ ਦਿਲ ਨਾ ਛੋਟਾ ਰੱਖੇ, ਮੰਜ਼ਿਲ ਬਹੁਤੀ ਦੂਰ ਨਹੀਂ, ਮੰਜ਼ਿਲ ਬਹੁਤੀ ਦੂਰ ਨਹੀਂ। ਦਿਨ ਰਾਤ ਨਹੀਂ ਹੁਣ ਬਹਿਣਾ, ਹੌਲੀ ਹੌਲੀ ਚੱਲਦੇ ਰਹਿਣਾ, ਬਹੁਤੇ ਕਾਹਲੇ ਵੀ ਨਹੀਂ ਪੈਣਾ, ਕਾਹਲੀ ਅੱਗੇ ਟੋਏ ਜੀ। ਚੁੱਭ ਗਏ ਕੰਡੇ ਜੇ ਤੜਪੇ, ਉੱਥੇ ਪੈਰ ਨੂੰ ਬਹਿ ਕੇ ਫੜ ਕੇ, ਪਿੱਛੇ ਵੱਲ ਨੂੰ ਭੱਜੇ, ਡਰ ਕੇ ਸੁਲ ਕਿਉਂ ਇੰਨੇ ਹੋਏ ਜੀ। ਇਹ ਕੰਮ ਨਾ ਮਰਦਾਂ ਵਾਲੇ, ਦਿਲ ਕਮਜ਼ੋਰ ਹੋ ਗਏ ਬਾਹਲੇ, ਕਿਉਂ ਨਹੀਂ ਖਾਂਦਾ ਖੂਨ ਉਬਾਲੇ, ਚਿਹਰੇ ਤੇ ਵੀ ਨੂਰ ਨਹੀਂ। ਜੇ ਹੋਣ ਇਰਾਦੇ ਪੱਕੇ, ਭਾਵੇਂ ਦੁਨੀਆ ਮਾਰੇ ਧੱਕੇ, ਬੰਦਾ ਦਿਲ ਨਾ ਛੋਟਾ ਰੱਖੇ, ਮੰਜ਼ਿਲ ਬਹੁਤੀ ਦੂਰ ਨਹੀਂ, ਮੰਜ਼ਿਲ ਬਹੁਤੀ ਦੂਰ ਨਹੀਂ। ਕੋਈ ਐਸਾ ਪ੍ਰਕਾਸ਼ ਜਹਾਨੀ ਆਇਆ ਤੇ ਹੋ ਗਏ ਦੂਰ ਹਨੇਰੇ। ਹਾਂ, ਸਦੀਆਂ ਬੱਧੀ ਰਾਤ ਹੈ ਮੁੱਕੀ ਓ, ਤੇ ਭਰੇ ਖੇੜਿਆਂ ਨਾਲ ਸਵੇਰੇ, ਤੇ ਭਰੇ ਖੇੜਿਆਂ ਨਾਲ ਸਵੇਰੇ। ਹੋਣ ਮੁਬਾਰਕ ਸਭ ਨੂੰ ਇਹ ਜੋ ਘੜੀਆਂ ਆਈਆਂ ਜੀ, ਹੋਣ ਮੁਬਾਰਕ ਸਭ ਨੂੰ ਇਹ ਜੋ ਘੜੀਆਂ ਆਈਆਂ ਜੀ। Gurpurab ਦੀਆਂ ਸਾਰਿਆਂ ਨੂੰ ਹੋਣ ਵਧਾਈਆਂ ਜੀ, Gurpurab ਦੀਆਂ ਸਾਰਿਆਂ ਨੂੰ ਹੋਣ ਵਧਾਈਆਂ ਜੀ। ਹੋਣ ਮੁਬਾਰਕ ਸਭ ਨੂੰ।
ਜੱਗ ਨੂੰ ਤਾਰਨ ਵਾਲਾ ਜੱਗ ਤੇ ਆਪ ਆਇਆ, ਬਾਣੀ ਰੂਪ ਚ ਕਰਨੇ ਸਭ ਨੂੰ ਜਾਪ ਲਾਇਆ। ਜੱਗ ਨੂੰ ਤਾਰਨ ਵਾਲਾ ਜੱਗ ਤੇ ਆਪ ਆਇਆ, ਬਾਣੀ ਰੂਪ ਚ ਕਰਨੇ ਸਭ ਨੂੰ ਜਾਪ ਲਾਇਆ। ਸੁੱਕੀਆਂ ਕਲੀਆਂ ਦੇਖੀਆਂ ਮੈਂ ਜੋ, ਸੁੱਕੀਆਂ ਕਲੀਆਂ ਦੇਖੀਆਂ ਮੈਂ ਜੋ, ਫਿਰ ਮਹਿਕਾਈਆਂ ਜੀ। Gurpurab ਦੀਆਂ ਸਾਰਿਆਂ ਨੂੰ ਹੋਣ ਵਧਾਈਆਂ ਜੀ। Gurpurab ਦੀਆਂ ਸਾਰਿਆਂ ਨੂੰ ਹੋਣ ਵਧਾਈਆਂ ਜੀ। ਹੋਣ ਮੁਬਾਰਕ ਸਭ ਨੂੰ।
ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਨਾਲ ਮੈਂ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ, ਭੁੱਲਾਂ ਬਖਸ਼ੋ ਮੇਰੀਆਂ, ਭੁੱਲਾਂ ਬਖਸ਼ੋ ਮੇਰੀਆਂ, ਭੁੱਲਾਂ ਬਖਸ਼ੋ ਮੇਰੀਆਂ।